ਗੁਜ਼ਾਰਾ ਨਹੀਂ ਹੁੰਦਾ।
ਉਹ ਫਿਰ ਮੈਂ ਝੁੱਗੀਆਂ 'ਚ ਰਹਿਣ ਲੱਗ ਪਵਾਂ।
ਝੁੱਗੀਆਂ 'ਚ ਵੀ ਤਾਂ ਬੰਦੇ ਹੀ ਰਹਿੰਦੇ ਐ।
ਤੇ ਛੱਡ ਆਓ ਮੈਨੂੰ ਵੀ ਉਹਨਾਂ ਕੋਲੇ। ਮਾਂ, ਜੇ ਮੈਂ ਵੱਡੇ ਮੁੰਡਿਆਂ 'ਚ ਬੈਠਾ ਉੱਠਾਂਗਾ ਤਾਂ ਹੀ ਵੱਡਾ ਆਦਮੀ ਬਣਾਂਗਾ। ਤੂੰ ਦੇਖੀ ਮਾਂ, ਮੇਰੇ ਥੱਲੇ ਇੱਕ ਦਿਨ ਇੰਪੋਰਟਡ ਗੱਡੀ ਹੋਵੇਗੀ ਤੇ ਮੇਰਾ ਆਪਦਾ ਏਸੀ ਦਫ਼ਤਰ ਹੋਵੇਗਾ, ਜਿਹਦੇ ਵਿੱਚ 15-20 ਕੁੜੀਆਂ ਕੰਪਿਊਟਰ ਤੇ ਹੱਥ ਮਾਰਦੀਆਂ ਹੋਣਗੀਆਂ, ਤੇ ਮੈਂ ਜਦੋਂ ਮੇਨ ਡੋਰ ਤੋਂ ਐਂਟਰ ਕਰਾਂਗਾ ਤਾਂ ਮੈਨੂੰ ਸਾਰੀਆਂ ਉੱਠ ਕੇ ਕਹਿਣਗੀਆਂ, "You welcome sir, you welcome sir." ਤੇ ਮੈਂ ਸਾਰੀਆਂ ਨੂੰ ਫਲਾਈਂਗ ਕਿਸ ਕਰਦਾ ਹੋਇਆ ਆਪਣੇ ਕੈਬਨ 'ਚ ਜਾ ਵੜਾਂਗਾ ਤੇ ਮੇਰੀ ਪਰਸਨਲ ਪੀਏ ਮੇਰੇ ਮੋਢੇ ਨਾਲ ਮੋਢਾ ਜੋੜ ਕੇ।
ਹਾਏ, ਤੂੰ ਆਪਣੀ ਮੰਮਾ ਨਾਲ ਗੱਲ ਕਰ ਰਿਹਾ, ਸ਼ਰਮ ਹੋ ਜਾ ਵੇਚ ਹੋਇਆ ਕਿਤੇ।
ਵੱਡਾ ਆਦਮੀ ਬਣਨ ਲਈ ਤਾਂ ਮੈਂ ਕੁਝ ਵੀ ਵੇਚ ਸਕਦਾ ਮੌਮ।
ਸਭ ਤੋਂ ਪਹਿਲਾਂ ਆਪਣੀ ਮਾਂ ਨੂੰ ਵੇਚ ਦਵੀਂ।
ਮੌਮ, ਤੁਸੀਂ ਗੁੱਸੇ ਵਿੱਚ ਕਿੰਨੇ ਸੋਹਣੇ ਲੱਗਦੇ ਹੋ। ਸੱਚੀ ਮੌਮ, ਮੇਰੇ ਕਿਸੇ ਵੀ ਦੋਸਤ ਦੀ ਮਾਂ ਨਾ ਤੁਹਾਡੇ ਤੋਂ ਜ਼ਿਆਦਾ ਸੋਹਣੀ ਨਹੀਂ।
ਪਾਗਲ, ਪਤਾ ਨਹੀਂ ਕਦੋਂ ਅਕਲ ਆਊ ਇਹਨੂੰ।
ਮੌਮ, ਤੁਸੀਂ ਮੇਰਾ ਇੱਕੇ ਵਾਰੀ ਖਾਲਾ ਕਿਉਂ ਨਹੀਂ ਵੜਦੇ? ਰੱਖੋ ਮੇਰੇ ਹੱਥ 25-30 ਲੱਖ ਰੁਪਇਆ ਤੇ ਮੈਂ ਦੇਵਾਂ ਕਿਸੇ ਏਜੰਟ ਨੂੰ ਫਿਰ ਸ਼ੂ।